ਘਰ ਆਵੇ ਹਾਂ।
ਕੀ ਗੱਲ, ਵਿਆਹੀ ਨਹੀਂ ਆਈ?
ਇੱਕ ਮਿੰਟ।
ਨਾ, ਜਾਂ ਵਿਆਹੀ ਨਹੀਂ ਆਈ? ਵਿਆਹੀ ਆਈ।
ਇੱਕ ਮਿੰਟ, ਇੱਕ ਮਿੰਟ।
ਟੱਪ ਜਾ ਕਹਿੰਦਾ। ਵਿਆਹੀ ਆਈ।
ਨਹੀਂ, ਉਹ ਵਿਆਹ ਕੇ ਆਈ ਆ, ਉਹ ਵਿਆਹ ਕਰਾ ਕੇ ਆਈ ਆ।
ਹੁਣ ਦੱਸ, ਵਿਆਹੀ ਆਈ ਹੈ?
ਫੜ ਲਓ, ਫੜ ਲਓ, ਫੜ ਲਓ, ਚੜ ਜਾ।
ਰੋਕਿਆ।
ਕਰਿਆ ਆ ਵੇਖ, ਕਹਿੰਦੀ ਮੈਂ ਤਾਂ ਸਪਰੇਅ ਪੈ ਕੇ ਮ- ਮਰੂੰਗੀ। ਆ ਵੇਖ, ਕਹਿੰਦੀ ਜੇ ਇਹ ਆਣ ਕੇ ਮੈਨੂੰ ਪੰਜ ਕਿੱਲੇ ਕਿੱਲਿਆਂ ਦੇ ਵਿੱਚ ਬਹਿੰਦੀ ਆਣ ਕੇ, ਮੇਰੀ ਭਰਜਾਈ ਬਹਿੰਦੀ ਆਣ ਕੇ, ਭਰਜਾਈ ਨਾਲੇ ਰੰਡੀ ਆ। ਆ ਦੇਖੋ ਪਖੰਡ ਕਰਦੀ ਪਈ। ਆ ਵੇਖ, ਜਵਾਈ ਜਿਹੜਾ ਪਾਣੀ ਮੂੰਹ ਤੇ ਪਾਉਂਦਾ, ਬੁੜੀ ਨੂੰ ਨਹੀਂ ਸਾਂਭਿਆ। ਉਹ ਆ ਨਨਾਣ ਵੇਖ ਪਖੰਡ ਕਰਦੀ ਵੀ ਮੈਂ ਸਪਰੇਅ ਪੀ ਲਈ ਆ, ਪਰ ਭਰਜਾਈ ਨੂੰ ਘਰ ਨਹੀਂ ਵੜਨ ਦੇਣਾ। ਆ ਦੇਖੋ, ਆ ਧੱਕਾ ਨਹੀਂ ਹੈਗਾ? ਆ ਧੱਕਾ ਨਹੀਂ ਹੈਗਾ? ਦੱਸੋ ਪਹਿਲਾਂ ਮੈਨੂੰ, ਕਿੱਥੇ ਸੁੱਤੀ ਆ ਪੰਜਾਬ ਪੁਲਿਸ? ਕਿੱਥੇ ਸੁੱਤੀ ਆ ਸਰਕਾਰ? ਦੱਸੋ ਪਹਿਲਾਂ ਮੈਨੂੰ, ਕਿੱਥੇ ਇਨਸਾਫ ਦਿੰਦੀ ਆ ਧੀਆਂ ਨੂੰ ਸਾਡੀਆਂ ਨੂੰ? ਆ ਕਿੱਥੇ ਦੇਖ, ਆ ਦੇਖ, ਆ ਨਨਾਣ ਵੇਖ, ਆ ਵੇਖ, ਭਰਜਾਈ ਨੂੰ ਘਰ ਨਹੀਂ ਵੜਨ ਦੇਣਾ, ਪਰ ਮੈਂ ਇੱਥੇ ਮੋ- ਆਪਣੀ ਜਾਨ ਦੇ ਦੂੰਗੀ। ਆ ਇੱਕ ਉਹ ਬੁੜੀ ਆ, ਆ ਦੇਖ ਲਓ, ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਪਣੇ ਘਰ ਦੇ ਵਿੱਚ ਬੈਠੀ ਆ ਇੱਕ ਬੱਚੀ ਲੈ ਕੇ ਛੋਟੀ ਜੀ। ਆ ਦੇਖ ਲਓ ਹੁਣ ਵੀ ਆਪਣੇ ਘਰ ਦੇ ਵਿੱਚ ਇਹ ਬੈਠੀ ਆ, ਆਪਣੇ ਘਰ ਦੇ ਵਿੱਚ ਤੇ ਨਹੀਂ ਹੱਕ ਬਣਦਾ ਹੈਗਾ। ਤੀਜੇ ਮਹੱਲੇ ਆਣ ਕੇ ਇਹਨਾਂ ਦੇ ਗਲ ਪਈ ਆਣ ਕੇ, ਕੰਧ ਟੱਪ ਗਿਆ ਬੀਬੀਆਂ ਸਾਹਮਣੇ। ਹੁਣ ਪੁਲਿਸ ਨੂੰ ਵੀ ਸੱਦਿਆ ਮੌਕੇ ਤੇ ਵੀ ਐਨ ਮੌਕਾ ਆਣ ਕੇ ਦੇਖੋ ਵੀ। ਆ ਦੇਖ, ਜਿਹੜਾ ਜਵਾਈ ਉਹਦਾ ਵੀ ਮੂੰਹ ਘਰ ਆਵੇ ਹਾਂ। ਇੱਕ ਮਿੰਟ, ਇੱਕ ਮਿੰਟ।
ਕਿਉਂ ਤੋੜ? ਮੇਰਾ ਘਰ ਆ, ਮੇਰਾ ਘਰ ਆ। ਸਾਡਾ ਵੀ ਸਾਡੇ ਬਾਪ ਦਾ ਘਰ ਹੈ।
ਤੁਹਾਡੇ ਨਾਲ ਚੜ ਗਿਆ ਜਿੱਦਾਂ ਤੁਹਾਡੇ ਨਾਲ। ਕੀ ਗੱਲ, ਵਿਆਹੀ ਨਹੀਂ ਆਈ?
ਇੱਕ ਮਿੰਟ।
ਨਾ, ਜਾਂ ਵਿਆਹੀ ਨਹੀਂ ਆਈ? ਵਿਆਹੀ ਆਈ।
ਇੱਕ ਮਿੰਟ, ਇੱਕ ਮਿੰਟ।
ਟੱਪ ਜਾ ਕਹਿੰਦਾ। ਵਿਆਹੀ ਆਈ।
ਨਹੀਂ, ਉਹ ਵਿਆਹ ਕੇ ਆਈ ਆ, ਉਹ ਵਿਆਹ ਕਰਾ ਕੇ ਆਈ ਆ।
ਹੁਣ ਦੱਸ, ਵਿਆਹੀ ਆਈ ਹੈ?
ਨਾ, ਨਨਾਣ ਘਰ ਵਿੱਚ ਬਿਠਾ ਨਹੀਂ ਰਿਹਾ, ਉਹਨੂੰ ਬਿਠਾਣ ਆਏ ਸੀ। ਕਿਹੜੀ ਆ ਨਨਾਣ ਜਿਹੜੀ ਆ, ਉਹ ਨਹੀਂ ਬਹਿਣ ਦਿੰਦੀ ਪਈ ਵੀ। ਆ ਦੇਖੋ ਕਿਸ ਤਰ੍ਹਾਂ ਬੋਲ ਰਹੀ ਵੀ ਧੱਕਾ ਕਰ ਰਹੇ ਆ। ਹੈ ਉਹਨੂੰ ਘਰ 'ਚ ਹੀ ਨਹੀਂ ਬਹਿਣ ਦੇਣ ਦੀ। ਦੇਖ, ਐਡੀ ਬੜੀ ਕੋਠੀ ਆਪਣੇ ਸਹੁਰਾ ਪਰਿਵਾਰ ਛੱਡ ਕੇ ਇੱਥੇ ਆਣ ਕੇ ਬੈਠੀ ਹੋਈ ਆ ਨਨਾਣ। ਆ ਦੇਖੋ, ਨਨਾਣਾ ਦਾ ਹੱਕ ਬਣਦਾ ਵਾ ਭਰਜਾਈ ਨੂੰ ਉਜਾੜਨਾ ਇੱਥੋਂ? ਹੈ ਇੰਨੀ ਤਿੱਖੀ ਆ। ਦੇਖ, ਆਦਮੀ ਉਹਦਾ ਗੁਜ਼ਰ ਗਿਆ, ਘਰ ਦੇ ਵਿੱਚ ਉਹਨੂੰ ਵੜ ਨਹੀਂ ਦਿੰਦੇ। ਸਾਰਾ ਪਿੰਡ ਜਿਹੜਾ ਉਹਦੇ ਨਾਲ ਆ ਕੁੜੀ ਦੇ। ਹੈਂ, ਐਡੀਆਂ ਕਰਤੂਤਾਂ ਮਾੜੀਆਂ ਕਿਉਂ ਹੋਣਦੀਆਂ ਸਹੁਰਿਆਂ ਦੀਆਂ? ਵੀ ਧੀਆਂ ਵਿਆਹਣ ਬਾਰੇ ਤੇ ਕਹਿ ਦਿੰਦੇ ਆ ਵੀ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਸਾਡੇ ਕੋਲ ਸਭ ਕੁਝ ਮਹਾਰਾਜ ਨੇ ਦਿੱਤਾ ਹੋਇਆ। ਜਦੋਂ ਮਹਾਰਾਜ ਧੀਆਂ ਦੇ ਰਿਸ਼ਤੇ ਹੋ ਜਾਂਦੇ ਆ, ਆਹ ਵੇਖੋ ਕੋਠੀ ਦੇਖੋ, ਹੈਂ, ਆਹ ਵੇਖੋ ਕਿ ਕੋਠੀ ਵਿੱਚ ਹੱਕ ਨਹੀਂ ਬਣਦਾ ਹੈਗਾ ਉਹਦਾ ਕੁੜੀ ਦਾ ਰਹਿਣ ਦਾ ਜਦੋਂ ਆਦਮੀ ਮਰ ਗਿਆ। ਜਦੋਂ ਆਦਮੀ ਜੀਂਦਾ ਹੁੰਦਾ, ਜੀਂਦੇ ਜੀ ਕਦਰ ਕਿਉਂ ਹੁੰਦੀ ਇੱਕ ਨੂੰਹ ਦੀ? ਦੱਸੋ। ਮਰਿਆ ਮਰਿਆਂ ਤੋਂ ਬਾਅਦ ਮੁੜ ਕੇ ਘਰੋਂ ਬੇਘਰ ਕੀਤਾ ਜਾਂਦਾ। ਆ ਦੇਖੋ, ਬਾਹਰ ਹੀ ਜਦੋਂ ਆਦਮੀ ਮਰ ਜਾਂਦੇ, ਉਦੋਂ ਹੱਕ ਦੇਣ ਤੋਂ ਸਾਰੇ ਹੀ ਹੱਥ ਖੜਾ ਕਰ ਜਾਂਦੇ ਆ। ਬੱਚਿਆਂ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਇਹ ਸਰਕਾਰਾਂ ਨੂੰ ਅਪੀਲ ਆ ਮੇਰੀ ਵੀ ਸਰਕਾਰਾਂ ਕਿੱਥੇ ਸੁੱਤੀਆਂ ਵਾ? ਦੋਨਾਂ ਤਰ੍ਹਾਂ ਦਾ ਫੈਸਲਾ ਸੁਣ ਕੇ ਕਿਉਂ ਨਹੀਂ ਹੱਕ ਦਿੱਤਾ ਜਾਂਦਾ? ਅਸੀਂ ਖੜੇ ਆ ਧੀਆਂ ਦੇ ਹੱਕ ਦੇ ਵਿੱਚ।
ਸਾਡੇ ਨਾਲ ਬਣਦੀ ਨਹੀਂ, ਬਣਦੀ ਨਹੀਂ ਸਾਡੇ ਨਾਲ।
ਕੋਈ ਗੱਲ ਨਹੀਂ, ਸਾਹਮਣੇ ਸਾਰਾ ਕੁਝ ਆਜੂ ਸਾਹਮਣੇ।
ਸਾਡੇ ਕੋਲ ਸਬੂਤ ਨੇ ਭੈਣੇ, ਕੋਈ ਚੱਕ ਤਾਂ ਕਰੋ ਤੁਸੀਂ।
ਅਸੀਂ ਖੜੇ ਆ ਹੱਕ ਸੱਚ ਦੇ। ਜੇ ਤੇਰੇ ਸਹੁਰੇ ਤੇ ਨਾ ਧੱਕਾ ਕਰਦੇ, ਹੱਕ ਨਹੀਂ ਦਿੰਦੇ, ਉੱਥੇ ਖੜੇ ਆ। ਉਹਦਾ ਹੱਕ ਅਸੀਂ ਦਿਵਾਣਾ ਹੀ, ਉਹਨੂੰ ਹੱਕ ਦਿਵਾਣਾ। ਉਹ ਵਿਆਹ ਕਰਾ ਕੇ ਆਈ, ਉਹਨੇ ਵਿਆਹ ਨਹੀਂ ਕੀਤਾ, ਠੀਕ ਹੈ ਨਾ?
ਹੱਕ ਦਬਾਉਣਾ, ਹੱਕ ਦਬਾ ਭੈਣੇ, ਹੱਕ ਦਬਾ। ਇੱਕ ਵਾਰੀ ਮੇਰੇ ਮੇਰਾ ਭਾਈ ਬਿਆਨ ਲੈ ਕੇ ਦੇ ਕੇ ਗਿਆ, ਮੇਰਾ ਭਾਈ ਬਿਆਨ ਦੇ ਕੇ
ਉਹਨੂੰ ਇੱਥੇ ਬਿਠਾ ਕੇ ਜਾਣਾ ਸੀ, ਠੀਕ ਹੈ ਨਾ? ਮਰਿਆ ਕਿੰਨਾ ਕੋ? ਤੁਹਾਡੇ ਕੋਲ ਮਰਿਆ, ਉਹਦੇ ਕੋਲ ਮਰਿਆ ਨਹੀਂ, ਤੁਹਾਡੇ ਕੋਲ ਮਰਿਆ ਵਾ।
ਸਾਡੀ ਗਲਤੀ ਦੀ ਵੀ ਸਰਪੇ ਕੀਤੀ।
ਉਹੀ ਤੇ ਆਖਿਆ।
ਨਹੀਂ, ਸਾਡੀ ਗਲਤੀ ਹੈ ਵੀ ਅਸੀਂ ਸਰਪੇ ਪਈ ਤੇ ਚੱਕਿਆ।
ਜੇ ਨਹੀਂ ਦੁਖੀ ਕਿੰਨਾ ਕੁ ਹੋ ਕੇ ਮਰਿਆ? ਜੇ ਤੁਸੀਂ ਦਖਲਅੰਦਾਜ਼ੀ ਕੀਤੀ ਦੋਨਾਂ ਚ, ਫੇਰ ਦੁਖੀ ਹੋ ਕੇ ਮਰਿਆ।
ਭੈਣ ਆਪਦੇ ਘਰੇ ਆਉਣ ਦਾ ਦਖਲਅੰਦਾਜ਼ੀ ਨਹੀਂ ਆ।
ਨਹੀਂ, ਫਿਰ ਤੇ ਆਪਣੇ ਸਹੁਰੇ ਘਰ ਕਿਉਂ ਨਹੀਂ ਵਸਦੀ?
ਅਸੀਂ ਗੁਰਦੁਆਰੇ ਚੱਲਦੇ ਆ।
ਸਹੁਰੇ ਘਰ ਕਿਉਂ ਨਹੀਂ ਵਸਦੀ?
ਤੇ
ਨਹੀਂ, ਤੇਰੇ ਤੇਰੇ ਸਹੁਰੇ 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 ਘਰ ਕਿਉਂ ਨਹੀਂ ਤੂੰ ਆਪਣੇ ਵਸਦੀ?
ਤੇਰੇ ਵਾਸਤੇ ਗਲਤ ਫਹਿਮੀ ਨਹੀਂ ਪਾਤੀ।
ਬਹਿ ਕੇ ਹੋਣਗੀਆਂ ਗੱਲਾਂ, ਰੌਲਾ ਪਾ ਕੇ ਤਾਂ।
ਇਨਸਾਫ ਨਹੀਂ, ਅਸੀਂ ਹੱਕ ਸੱਚ ਤੇ ਖੜੇ ਆ।
ਪਾਸੇ ਜਿੰਦੇ ਲਾਏ ਕਿਉਂ ਲਾਏ?
ਜਿੰਦਰੇ ਲਾ ਕੇ ਬਾਹਰ ਕੱਢ ਰੱਖੀ ਆ ਨੂੰਹ ਘਰੋਂ ਬਾਹਰ। ਆ ਵੇਖੋ ਕਿੱਥੇ ਸੁੱਤੀਆਂ ਸਰਕਾਰਾਂ। ਕੀ ਗੱਲ, ਰਿਸ਼ਤੇ ਕਰਨ ਲੱਗੇ ਤੇ ਬੜੀ ਛੇਤੀ ਕਹਿੰਦੇ ਸਾਡੇ ਕੋਲ ਕੋਠੀਆਂ ਕਾਰਾਂ ਹੈ, ਮੁੜ ਕੇ ਭਰਜਾਈਆਂ ਬਾਹਰ ਕੱਢ ਦੇਣੀਆਂ। ਆਹ ਵੇਖ ਨਨਾਣ ਦੀ ਕਰਤੂਤ, ਆ ਵੇਖ, ਆ ਗੱਲ ਹੀ ਨਹੀਂ ਆਉਣ ਦੇਣ ਦੀ। ਆ ਕੋਠੀ ਤੇ ਬੇਈਮਾਨ ਹੋਣ ਦੀ, ਨਾਲੇ ਜ਼ਮੀਨ ਤੇ ਪੰਜ ਕਿੱਲਿਆਂ ਦੇ ਪੰਜ ਕਿੱਲਿਆਂ ਪਿੱਛੇ ਕੱਢੀ ਪਈ ਭਰਜਾਈ ਆ। ਕੁਛ ਨਹੀਂ ਪੀਤਾ, ਕੁਛ ਨਹੀਂ ਕਰਿਆ। ਆ ਵੇਖ, ਕਹਿੰਦੀ ਮੈਂ ਤਾਂ ਸਪਰੇਅ ਪੀ ਕੇ ਮ- ਮਰੂੰਗੀ। ਆ ਵੇਖ, ਕਹਿੰਦੀ ਜੇ ਇਹ ਆਣ ਕੇ ਮੈਨੂੰ ਪੰਜ ਕਿੱਲੇ ਕਿੱਲਿਆਂ ਦੇ ਵਿੱਚ ਬਹਿੰਦੀ ਆਣ ਕੇ, ਮੇਰੀ ਭਰਜਾਈ ਬਹਿੰਦੀ ਆਣ ਕੇ, ਭਰਜਾਈ ਨਾਲੇ ਰੰਡੀ ਆ। ਆ ਦੇਖੋ ਪਖੰਡ ਕਰਦੀ ਪਈ। ਆ ਵੇਖ, ਜਵਾਈ ਜਿਹੜਾ ਪਾਣੀ ਮੂੰਹ ਤੇ ਪਾਉਂਦਾ, ਉਹ ਬੁੜੀ ਨੂੰ ਨਹੀਂ ਸਾਂਭਿਆ। ਉਹ ਵੇਖੋ, ਆ ਵੇਖੋ, ਆ ਦੇਖੋ, ਆ ਨਖਰੇ ਕਰਦੀ ਪਈ ਆ। ਦੇਖ ਵੀ ਭਰਜਾਈ ਨੂੰ ਘਰ ਨਹੀਂ ਵੜਨ ਦੇਣਾ। ਆ ਵੇਖ ਵੀ ਮੈਂ ਮਰ ਚੱਲੀ ਆ, ਆ ਵੇ ਮੈਂ ਮਰ ਚੱਲੀ, ਜ਼ਮੀਨ ਪਿੱਛੇ ਮਰਨ ਚੱਲੀ ਆ। ਸਾਰਾ ਪਿੰਡ ਖੜਾ ਦਾ ਪਿੰਡ ਦਾ ਕੋਈ ਨਹੀਂ ਜਾਣਦੇ ਵੀ ਝੂਠ ਕਰਦੇ, ਨਾਟਕ ਕਰਦੇ ਆ। ਕੁੜੀ ਨੂੰ ਘਰ ਵੜਨ ਦੇ ਮਾਰਿਆ, ਨੂੰਹ ਨੂੰ ਘਰੇ ਵੜਨ ਦੇ ਮਾਰਿਆ, ਪਖੰਡ ਕਰਦੇ ਆ। ਸਾਰਾ ਪਿੰਡ ਪਿੱਛੇ ਖੜਾ ਹੋਇਆ, ਕੋਈ ਨਹੀਂ ਅੱਗੇ ਹੋ ਕੇ ਬਚਾਉਣ ਦਿਆ। ਆ ਵੇਖੋ, ਆ ਵੇਖੋ, ਆ ਨਨਾਣ ਵੇਖ ਪਖੰਡ ਕਰਦੀ ਵੀ ਮੈਂ ਸਪਰੇਅ ਪੀ ਲਈ ਆ, ਪਰ ਭਰਜਾਈ ਨੂੰ ਘਰ ਨਹੀਂ ਵੜਨ ਦੇਣਾ। ਆ ਦੇਖੋ, ਆ ਧੱਕਾ ਨਹੀਂ ਹੈਗਾ? ਆ ਧੱਕਾ ਨਹੀਂ ਹੈਗਾ? ਦੱਸੋ ਪਹਿਲਾਂ ਮੈਨੂੰ, ਕਿੱਥੇ ਸੁੱਤੀ ਆ ਪੰਜਾਬ ਪੁਲਿਸ? ਕਿੱਥੇ ਸੁੱਤੀ ਆ ਸਰਕਾਰ? ਦੱਸੋ ਪਹਿਲਾਂ ਮੈਨੂੰ, ਕਿੱਥੇ ਇਨਸਾਫ ਦਿੰਦੀ ਆ ਧੀਆਂ ਨੂੰ ਸਾਡੀਆਂ ਨੂੰ? ਆ ਕਿੱਥੇ ਦੇਖ, ਆ ਦੇਖ, ਆ ਨਨਾਣ ਵੇਖ, ਆ ਵੇਖ, ਭਰਜਾਈ ਨੂੰ ਘਰ ਨਹੀਂ ਵੜਨ ਦੇਣਾ, ਪਰ ਮੈਂ ਇੱਥੇ ਮੋ- ਆਪਣੀ ਜਾਨ ਦੇ ਦੂੰਗੀ। ਆ ਇੱਕ ਉਹ ਬੁੜੀ ਬਿਠਾ ਰੱਖੀ ਆ, ਇੱਕ ਉਹ ਬੁੜੀ ਬਿਠਾ ਰੱਖੀ ਵੀ ਉਹ ਵੀ ਮਰੂਗੀ। ਅਸੀਂ ਇੱਥੇ ਬਾਹਰ ਬਹਿ ਕੇ ਜਾਨ ਦੇ ਦਾਂਗੇ, ਪਰ ਅਸੀਂ ਅੰਦਰ ਜਿਹੜੀ ਨੂੰਹ ਨੂੰ ਘਰੇ ਕੋਠੀ 'ਚ ਦਖਲ ਨਹੀਂ ਹੋਣ ਦੇਣਾ, ਵੀ ਅਸੀਂ ਘਰ ਦੇ ਵਿੱਚ ਨੂੰਹ ਨੂੰ ਨਹੀਂ ਵੜਨ ਦੇਣਾ। ਵੀ ਉਹ ਪ- ਨਨਾਣ ਆਖੀ ਜਾਂਦੀ ਮੈਂ ਸਪਰੇਅ ਪੀ ਲਈ ਆ, ਵੀ ਮੈਂ ਮਰੂੰਗੀ। ਤੇ ਆ ਜਿਹੜੀ ਤੀਜੇ ਥਾਂ ਆਣ ਕੇ ਨਾਨੀ ਜਿਹੜੀ ਆ ਘਰ ਵਾਲੇ ਦੀ, ਇਹਦੇ ਉਹਦੇ ਘਰ ਵਾਲੇ ਦੀ ਜਿਹੜੀ ਨਾਨੀ ਆ, ਉਹ ਆਣ ਕੇ ਕਬਜ਼ਾ ਕਰਕੇ ਬੈਠੀ, ਆਪਣੇ ਜਵਾਈ ਇੱਥੇ ਬਿਠਾਏ ਕੋਠੀ ਦੇ ਵਿੱਚ ਤੇ ਪੰਜ ਕਿੱਲਿਆਂ ਦੇ ਵਿੱਚ। ਆ ਦੱਸੋ, ਸੋਚ ਸਮਝ ਕੇ ਲੋਕੋ ਰਿਸ਼ਤੇ ਦੋ, ਸੋਚ ਸਮਝ ਕੇ ਧੀਆਂ ਨੂੰ, ਸੋਚ ਸਮਝ ਕੇ ਰਿਸ਼ਤੇ ਦੋ ਲੋਕੋ ਧੀਆਂ ਦੇ, ਸੋਚ ਸਮਝ ਕੇ ਜ਼ਮੀਨਾਂ ਕੋਠੀਆਂ ਨਾ ਵੇਖੋ। ਉਹ ਵੇ ਪਖੰਡ ਕਰਕੇ ਭੱਜ ਗਿਆ ਹਸਪਤਾਲ।
ਆ ਪਖੰਡ ਕਰਕੇ ਭੱਜ ਗਈ ਹਸਪਤਾਲ। ਆ ਵੇਖ, ਆ ਪਖੰਡ ਕਰਕੇ ਭੱਜ ਗਈ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਪਖੰਡ ਕਰਕੇ ਭੱਜ ਗਈ। ਉਹ ਵੇਖ ਵੀ ਹੁਣ ਪੁਲਿਸ ਨੂੰ ਫੋਨ ਕਰਨਗੇ। ਹੁਣ ਪੁਲਿਸ ਨੂੰ ਮੈਂ ਕਰਦੀ ਆ ਖਬਰ, ਜਿਹੜੀ ਵੀਡੀਓ ਹੁਣ ਨਾ ਵੱਧ ਤੋਂ ਵੱਧ ਵਾਇਰਲ ਕਰਿਓ ਵੀ ਅਸੀਂ ਇੱਥੇ ਦੋਨਾਂ ਤਰ੍ਹਾਂ ਦੀ ਸੁਣ ਕੇ ਧੀ ਨੂੰ ਬਿਠਾਣ ਆਏ ਸੀ। ਉਹ ਨਾ ਪਖੰਡ ਨਹੀਂ ਹੈਗੇ ਸਹੁਰਿਆਂ ਦੇ, ਦੱਸੋ ਪਹਿਲਾਂ ਮੈਨੂੰ। ਉਹ ਜਿਹੜੇ ਪਖੰਡ ਕਰ ਕਰਕੇ ਧੀਆਂ ਮਾਰ ਦਿੰਦੇ ਆ, ਇਹੋ ਜਿਹੇ ਪਖੰਡ ਕਰ ਕਰਕੇ ਧੀਆਂ ਮਾਰਦੇ ਆ। ਆਵੇ ਆਵੇ ਕਰਤੂਤ, ਲੱਖ ਦੀ ਲਾਹਨਤ ਆ ਤੇਰੇ। ਡੱਬ ਫਿੱਟੇ ਮੂੰਹ ਕਰ ਮਰ ਜੋ ਨੱਕ ਡੋਬ ਕੇ ਤੀਜੇ ਥਾਂ ਆਣ ਕੇ ਭਰਜਾਈ ਨੂੰ ਘਰੋਂ ਕੱਢਦੀਆਂ ਪਈਆਂ ਨਨਾਨਾ। ਪਖੰਡ ਕਰਕੇ, ਖੇਖਣ ਕਰਕੇ ਉਹ ਭੱਜ ਗਈ ਮੋਟਰਸਾਈਕਲ ਤੇ ਬਹਿ ਕੇ, ਜਵਾਈ ਲੈ ਗਿਆ। ਲੱਖ ਦੀ ਲਾਹਨਤ ਇਹੋ ਜਿਹੇ ਜਵਾਈ ਦੇ, ਜਿਹੜਾ ਫੁੱਲ ਭਰ ਧੀ ਨੂੰ ਤੇ ਉਹਨੂੰ ਘਰੋਂ ਕੱਢਿਆ ਹੋਇਆ। ਫਿੱਟੇ ਮੂੰਹ ਕਰ। ਆ ਦੇਖ, ਆ ਦੇਖ, ਆ ਵੇਖ ਨਨਾਨਾ, ਆ ਵੇਖੋ, ਉਹਦੇ ਘਰ 'ਚ ਜਾ ਕੇ, ਘਰ 'ਚ ਜਾ ਕੇ ਮਾਰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ। ਵੇਖੋ, ਇੱਕ ਸੌ ਬਾਰਾਂ ਤੇ ਨੰਬਰ ਤੇ ਫੋਨ ਕਰਕੇ ਹੁਣ ਸੱਦੀ ਆ ਪੁਲਿਸ। ਆ ਵੇਖੋ, ਘਰ 'ਚ ਜਾ ਕੇ ਮਾਰਨ ਦੀ ਧਮਕੀ ਦੇ- ਮਾਰਦੇ ਪਏ ਆ। ਵੇਖੋ, ਆ ਵੇਖੋ, ਉਧਰੋਂ ਫਟ। ਆ ਵੇਖੋ, ਅੰਦਰ ਦੀ ਵੜ ਕੇ ਨਨਾਨਾ ਜਿਹੜੀਆਂ ਨੂੰਹ ਦੇ ਗਲ ਪੈ ਰਹੀਆਂ, ਅੰਦਰ ਦੀ ਵੜ ਕੇ ਕੰਧਾਂ ਟੱਪ ਕੇ ਨਨਾਣ ਜਿਹੜੀ ਭਰਜਾਈ ਦੇ ਗਲ ਪੈ ਰਹੀ ਆ। ਵੇਖੋ, ਆ ਵੇ ਅੰਦਰੋਂ ਜਿੰਦਰਾ ਲਾ ਲਿਆ, ਕੁੰਡਾ ਲਾ ਲਿਆ, ਕੰਧ ਟੱਪ ਕੇ ਜਾ ਕੇ ਗਲ ਪਈ ਆ ਭਰਜਾਈ ਦੇ। ਆ ਵੇਖੋ, ਆ ਧੱਕਾ ਨਹੀਂ ਆ, ਆ ਕੰਧ ਟੱਪ ਕੇ ਭਰਜਾਈ ਦੇ ਗਲ ਪਈ ਆ। ਚੱਲ ਕੇ ਦੇਖੋ ਵੀ ਬਾਹਰ ਨਿਕਲ ਇੱਧਰੋਂ। ਜੇ ਵੀ ਖੜੇ ਆ ਬਾਹਰ ਤੇ ਆ ਦੇਖੋ, ਆ ਦੇਖੋ, ਕੰਧ ਟੱਪ ਕੇ ਜਾ ਕੇ ਭਰਜਾਈ ਦੇ ਗਲ ਪੈ ਗਈ ਆ ਵੀ ਤੂੰ ਨਿਕਲ ਬਾਹਰ ਇੱਧਰ। ਭਰਜਾਈ ਦੇ ਜਾ ਕੇ ਕੁੱਟ ਮਾਰ ਕਰੀ ਆ। ਆ ਵੇਖ, ਆ ਵੇਖ, ਆ ਨਨਾਣ ਇੱਕ, ਆ ਵੇਖ, ਆ ਵੇਖ, ਆ ਵੇਖ, ਪੰਚਾਇਤ ਦੇ ਸਾਹਮਣੇ ਪੱਤਰਕਾਰ ਵੀ ਖੜੇ, ਸਾਰੇ ਖੜੇ, ਸਿੰਘ ਵੀ ਖੜੇ ਆ। ਉਹਨੂੰ ਕੁੜੀ ਨੂੰ ਅੰਦਰ ਬਿਠਾਇਆ ਸੀ ਅਸੀਂ, ਹੈਂ ਵੀ ਤੂੰ ਆਪਣੇ ਘਰ ਦੇ ਵਿੱਚ ਬਹਿ, ਤੇਰਾ ਹਿੱਸਾ ਤੇਰੇ ਨਾਂ ਤੇ ਆ। ਨਨਾਣ ਨੇ ਕੰਧ ਟੱਪ ਕੇ ਜਾ ਕੇ ਫੇਰ ਉਹਦੀ ਕੁੱਟ ਕਟਾਪਾ ਕਰ ਆਈ ਆ। ਕੰਧ ਟੱਪ ਕੇ, ਉਹ ਵੇਖੋ, ਆ ਵੇਖੋ, ਕੰਧ ਟੱਪ ਕੇ ਬੀਬੀਆਂ ਜਿਹੜੀਆਂ ਸਾਰੀਆਂ ਹੀ ਭੱਜ ਗਈਆਂ। ਆ ਵੇਖੋ, ਔਰ ਇਹਨਾਂ ਨੇ ਰਿਸ਼ਤੇਦਾਰ ਸੱਦ ਲਿਆ। ਵੇਖੋ, ਆ ਵੇਖੋ, ਆ ਦੇਖੋ, ਆ ਤੇ ਇਹਨਾਂ ਦੇ ਹੱਕ ਚ ਆ ਕੁੜੀ ਦੇ, ਇਹ ਤੇ ਕੁੜੀ ਨਾਲ ਆ। ਆ ਗਈ ਜੀ, ਆ ਗਈ, ਆ ਗਈ। ਆ ਦੇਖੋ, ਆ ਕੁੜੀ ਦਾ ਭਰਾ ਬੈਠਾ ਵਾ, ਆਪਣੀ ਵੀ ਭੈਣ ਦਾ ਹੱਕ ਦਿਵਾਣਾ ਵਾ। ਆ ਦੇਖੋ, ਆ ਦੇਖੋ, ਕੰਧ ਟੱਪ ਕੇ ਆਣ ਕੇ ਗਲ ਪਈ ਨਨਾਣ ਤੇਰੀ।
ਹਾਂਜੀ, ਕੰਧ ਟੱਪ ਕੇ ਆ ਗਈ ਉੱਥੋਂ।
ਆ ਆ ਦੇਖ ਲਓ, ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਪਣੇ ਘਰ ਦੇ ਵਿੱਚ ਬੈਠੀ ਆ ਇੱਕ ਬੱਚੀ ਲੈ ਕੇ ਛੋਟੀ ਜੀ।
ਆ ਦੇਖੋ ਜੀ ਕਿਵੇਂ ਸੱਟਾਂ ਕਿਵੇਂ ਮਾਰੀਆਂ ਨੇ, ਦੇਖੋ ਸਿਰ ਤੇ ਸੱਟ ਕਿਵੇਂ ਮਾਰੀ, ਇੱਟਾਂ ਤੱਕ ਮਾਰੀਆਂ ਨੇ ਜੀ ਮੇਰੇ।
ਆ ਦੇਖ ਲਓ ਹੁਣ ਵੀ ਆਪਣੇ ਘਰ ਦੇ ਵਿੱਚ ਇਹ ਬੈਠੀ ਆ, ਆਪਣੇ ਘਰ ਦੇ ਵਿੱਚ ਤੇ ਨਹੀਂ ਹੱਕ ਬਣਦਾ ਹੈਗਾ, ਤੀਜੇ ਮਹੱਲੇ ਆਣ ਕੇ ਇਹਨਾਂ ਦੇ ਗਲ ਪਈ, ਆਣ ਕੇ ਕੰਧ ਟੱਪ ਗਿਆ ਬੀਬੀਆਂ ਸਾਹਮਣੇ। ਹੁਣ ਪੁਲਿਸ ਨੂੰ ਵੀ ਸੱਦਿਆ ਮੌਕੇ ਤੇ ਵੀ ਐਨ ਮੌਕਾ ਆਣ ਕੇ ਦੇਖੋ ਵੀ। ਆਹ ਦੇਖ, ਜਿਹੜਾ ਜਵਾਈ ਉਹਦਾ ਵੀ ਮੂੰਹ ਸਾਰਾ ਭੰਨਿਆ ਪਿਆ, ਵੇਖ ਮਾਰ ਮਾਰ ਕੇ। ਉਹ ਦੇਖੋ, ਆਹ ਦੇਖ ਲਓ। ਹੈਂ ਵੀ ਸਭ ਦੀਆਂ ਧੀਆਂ ਭੈਣਾਂ, ਜੇ ਅੱਜ ਕਿਸੇ ਦੀ ਆਪਾਂ ਨਾਲ ਨਹੀਂ ਖੜਦੇ ਪਏ ਤੇ ਆਪਣੇ ਨਾਲ ਕਿਹੜਾ ਖੜੂਗਾ, ਦੱਸੋ ਪਹਿਲਾਂ ਮੈਨੂੰ। ਆਹ ਵੇਖੋ ਕੋਠੀ ਕਿੱਡੀ ਬੜੀ ਕੋਠੀ ਆ, ਇੱਕ ਉਹਦੇ ਨਾਲ ਧੱਕਾ ਹੋ ਰਿਹਾ ਨਜਾਇਜ਼ ਕੁੜੀ ਨਾਲ।